में कोई भी चीज़ है।
ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇਨਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ, ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ?
परचेजिंग 28।
ਸਾਰਾ ਸਟਾਫ ਐਂ ਹੀ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
में कोई भी चीज़ है।
ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇਨਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ, ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ?
परचेजिंग 28।
ਸਾਰਾ ਸਟਾਫ ਐਂ ਹੀ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
में कोई भी चीज़ है।
ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇਨਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ 15 ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ, ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ?
परचेजिंग 28।
ਸਾਰਾ ਸਟਾਫ ਐਂ ਹੀ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।